ਭਾਈ ਜਸਵੰਤ ਸਿੰਘ ਖਾਲੜਾ ਦਾ ਨਾਮ ਕੇਵਲ ਪੰਜਾਬ, ਹਿੰਦੁਸਤਾਨ ਦੇ ਵਿੱਚ ਹੀ ਨਹੀਂ, ਦੁਨੀਆ ਦੇ ਵਿੱਚ ਵੀ ਜਾਣਿਆ ਮਾਨਿਆ ਹੈ। ਬਹੁਤ ਕੁਝ ਲਿਖਿਆ, ਸੁਣਿਆ, ਪੜ੍ਹਿਆ ਜਾ ਚੁੱਕਿਆ ਹੈ। ਉਹਨਾਂ ਬਾਰੇ ਜਿਹੜਾ ਇੱਕ ਕਾਮਨ ਫਰੇਜ਼ ਯੂਜ਼ ਹੁੰਦਾ ਹੈ, ਉਹ ਹੈ ਕਿ ਉਹ he was the voice of the voiceless. ਉਹ ਉਹਨਾਂ ਲੋਕਾਂ ਦੀ ਆਵਾਜ਼ ਸੀ ਜਿਹੜੇ ਬੇਜ਼ੁਬਾਨ ਕਰ ਦਿੱਤੇ ਗਏ, ਔਰ ਇਹ ਬਹੁਤ ਵੱਡੀ ਗੱਲ ਹੁੰਦੀ ਹੈ, ਤੁਸੀਂ ਬੇਜ਼ੁਬਾਨਾਂ ਦੀ ਆਵਾਜ਼ ਬਣੋ। ਜਿਹੜੇ ਲੋਕ ਹਿੰਦੁਸਤਾਨ ਦੇ ਦਹਿਸ਼ਤ ਦੇ, ਸਟੇਟ ਦੇ ਟੈਰਰਿਜ਼ਮ ਦੇ ਸ਼ਿਕਾਰ ਸੀਗੇ, ਜਿਨ੍ਹਾਂ ਨੂੰ ਕਾਨੂੰਨ ਤੇ ਸੰਵਿਧਾਨ ਦੇ ਨੂੰ ਛਿੱਕੇ ਟੰਗ ਕੇ ਹਰ ਦਹਿਸ਼ਤੀ ਤਰੀਕੇ ਦੇ ਨਾਲ ਮਾਰ ਮੁਕਾਇਆ ਗਿਆ, ਉਹਨਾਂ ਦੀ ਆਵਾਜ਼ ਉਹਨਾਂ ਨੇ ਇਸ ਸਿਵਲ ਸੁਸਾਇਟੀ ਤੇ ਇੰਟਰਨੈਸ਼ਨਲ ਕਮਿਊਨਿਟੀ ਦੇ ਅੱਗੇ ਰੱਖੀ। ਇਕੱਤੀ ਅਗਸਤ ਨੂੰ ਜਦੋਂ ਇਸ ਖਿੱਤੇ ਦਾ ਜਿਹੜਾ ਜ਼ਾਲਮ ਸ਼ਾਸਕ ਸੀ Beant Singh, ਉਸ ਨੂੰ ਸਿੰਘਾਂ ਨੇ ਪਨਿਸ਼ ਕੀਤਾ ਤੇ ਫੌਰਨ ਬਾਅਦ ਸਰਕਾਰ ਨੇ ਬਣੇ ਹੋਏ ਮਾਹੌਲ ਦਾ ਫਾਇਦਾ ਲੈ ਕੇ ਇੱਕ ਹਫ਼ਤੇ ਦੇ ਅੰਦਰ ਅੰਦਰ ਭਾਈ ਜਸਵੰਤ ਸਿੰਘ ਖਾਲੜਾ ਨੂੰ ਕਿਡਨੈਪ ਕਰ ਲਿਆ। ਕਿਡਨੈਪ ਕਰਨ ਤੋਂ ਬਾਅਦ ਜਿਸ ਢੰਗ ਦੇ ਨਾਲ ਉਹਨਾਂ ਤੇ ਤਸ਼ੱਦਦ ਕੀਤਾ ਗਿਆ ਔਰ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਉਹ ਸਾਰੀਆਂ ਉਹ ਸਾਰੇ ਤੱਥ ਡਾਕੂਮੈਂਟਡ ਨੇ, ਪਬਲਿਕ ਦੇ ਵਿੱਚ ਨੇ, ਔਰ ਜਿਨ੍ਹਾਂ ਨੇ ਇਹ ਸਾਰਾ ਕਾਰਾ ਕੀਤਾ ਉਹ ਇਸ ਵੇਲੇ ਸਜ਼ਾ ਭੁਗਤ ਰਹੇ ਨੇ। ਬਟ ਜਿਹੜਾ ਜਿਹੜੀ ਸਟੇਟ ਨੇ ਔਰ ਜਿਸ ਸਿਸਟਮ ਨੇ ਉਹਨਾਂ ਨੂੰ ਇੰਪਿਊਨਿਟੀ ਦਿੱਤੀ, ਜਿਸ ਸਿਸਟਮ ਨੇ ਉਹਨਾਂ ਦੇ ਹੈੱਡ kps Gill, ਜਿਹੜਾ ਬੁੱਚੜ ਆਫ ਪੰਜਾਬ ਦੇ ਨਾਂ ਦੇ ਨਾਲ ਜਾਣਿਆ ਜਾਂਦਾ, ਉਸ ਨੂੰ ਜਿਹੜੀ ਇੰਪਿਊਨਿਟੀ ਦਿੱਤੀ, ਉਹ ਸਾਡੇ ਸਾਰਿਆਂ ਦੇ ਸਾਹਮਣੇ ਇੱਕ ਬਹੁਤ ਵੱਡਾ ਸਵਾਲ ਖੜਾ ਕਰਦੀ ਹੈ ਸਿਸਟਮ ਬਾਰੇ। ਜਿਨ੍ਹਾਂ ਨੇ ਪੂਰੇ ਡੇਢ ਦਹਾਕਾ ਇੱਥੇ ਜ਼ੁਲਮ ਦੀ ਹਨੇਰੀ ਵਗਾਈ, ਉਹ ਇੰਡੀਅਨ ਸਿਸਟਮ ਦੀ ਇੰਪਿਊਨਿਟੀ ਦੇ ਵਿੱਚੋਂ ਬਚ ਨਿਕਲੇ।
ਔਰ ਇਹ ਸੱਚ, ਇਹ ਤੱਥ ਦੱਸਣ ਲਈ ਬਹੁਤ ਜ਼ਰੂਰੀ ਹੋ ਗਿਆ ਕਿ ਭਾਈ ਜਸਵੰਤ ਸਿੰਘ ਖਾਲੜਾ ਦੇ ਜੀਵਨ ਨੂੰ ਆਧਾਰਿਤ ਬਣਾ ਕੇ ਕਿਤਾਬਾਂ ਵੀ ਲਿਖੀਆਂ ਜਾਣ ਤੇ ਫਿਲਮਸ ਵੀ ਬਣਨ। ਫਿਲਮ ਬਣੀ, ਬਟ ਇੰਡੀਅਨ ਗਵਰਨਮੈਂਟ ਨੂੰ ਆਪਣਾ ਜਿਹੜਾ ਜ਼ੁਲਮ ਦਾ ਡਰ ਸੀ, ਉਹ ਸਤਾ ਰਿਹਾ ਸੀ ਤੇ ਉਹਨਾਂ ਨੇ ਉਹਦੇ ਤੇ ਉਹਨਾਂ ਕਿਸੇ ਵੀ ਤਰੀਕੇ ਦੇ ਨਾਲ ਬਹੁਤ ਹੱਥਕੰਡੇ ਵਰਤ ਕੇ ਉਹ ਫਿਲਮ ਨੂੰ ਇੰਡੀਆ ਦੇ ਵਿੱਚ ਰਿਲੀਜ਼ ਹੋਣ ਤੋਂ ਰੋਕ ਲਿਆ। ਬਟ ਸਰਦਾਰ ਅਜਮੇਰ ਸਿੰਘ ਨੇ ਮਿਹਨਤ ਕੀਤੀ, ਕੋਸ਼ਿਸ਼ ਕੀਤੀ, ਉਪਰਾਲਾ ਕੀਤਾ ਕਿ ਭਾਈ ਜਸਵੰਤ ਸਿੰਘ ਖਾਲੜਾ ਦੇ ਨਾਲ ਜੁੜੀਆਂ ਤਮਾਮ ਉਸ ਡੇਢ ਦੋ ਦਹਾਕੇ ਦੀਆਂ ਘਟਨਾਵਾਂ ਨੂੰ ਪਬਲਿਕ ਦੇ ਸਾਹਮਣੇ ਰੱਖਿਆ ਜਾਵੇ, ਭਾਈ ਜਸਵੰਤ ਸਿੰਘ ਖਾਲੜੇ ਦੇ ਜੀਵਨ ਨੂੰ ਲੋਕਾਂ ਦੇ ਸਾਹਮਣੇ ਰੱਖਿਆ ਜਾਵੇ, ਤਾਂ ਕਿ ਜਿਹੜੇ ਹੋਰ ਵੀ ਉਸੇ ਤਰ੍ਹਾਂ ਉਸੇ ਫੀਲਡ ਦੇ ਵਿੱਚ, ਹਿਊਮਨ ਰਾਈਟਸ ਦੇ ਫੀਲਡ ਦੇ ਵਿੱਚ ਡਿਫੈਂਡਰਸ ਬਣ ਕੇ ਕੰਮ ਕਰ ਰਹੇ ਨੇ, ਉਹਨਾਂ ਨੂੰ ਹੌਸਲਾ ਹੋਵੇ, ਉਹਨਾਂ ਨੂੰ ਪਤਾ ਲੱਗੇ ਕਿ ਕਿਸ ਤਰੀਕੇ ਦੇ ਨਾਲ ਜਸਵੰਤ ਸਿੰਘ ਖਾਲੜਾ ਨੇ ਆਪ ਇੱਕ ਇੱਕ ਘਾਲਣਾ ਘਾਲੀ ਔਰ ਜਿਸ ਤਰੀਕੇ ਦੇ ਨਾਲ ਉਹਨੇ ਇੰਡੀਅਨ ਇੰਡੀਆ ਦਾ ਜਿਹੜਾ ਇੰਡੀਆ ਦੀ ਜਿਹੜੀ ਟਾਇਰਨੀ ਸੀ, ਜਿਹੜਾ ਉਹਦਾ ਜ਼ੁਲਮ ਸੀ, ਜਿਸ ਤਰੀਕੇ ਦੇ ਨਾਲ ਜਸਵੰਤ ਸਿੰਘ ਖਾਲੜਾ ਨੇ ਉਹਨੂੰ ਦੁਨੀਆ ਦੇ ਸਾਹਮਣੇ ਨੰਗਾ ਕੀਤਾ, ਉਸ ਬਾਰੇ ਆਪਣੀ ਪਬਲਿਕ ਨੂੰ ਤੇ ਦੁਨੀਆ ਨੂੰ ਦੱਸਣਾ ਬਹੁਤ ਜ਼ਰੂਰੀ ਸੀ। ਔਰ ਇਹ ਉਪਰਾਲਾ ਇਹ ਇਹ ਉਪਰਾਲਾ ਸਰਦਾਰ ਜਸਵੰਤ ਸਰਦਾਰ ਅਜਮੇਰ ਸਿੰਘ ਨੇ ਕੀਤਾ। ਇਹ ਵਡਿਆਈ ਉਹਨਾਂ ਦੀ ਝੋਲੀ 'ਚ ਜਾਂਦੀ ਹੈ ਕਿ ਉਹਨਾਂ ਨੇ ਕੁਝ ਅਜਿਹਾ, ਕੁਝ ਨਿਵੇਕਲਾ, ਕੁਝ ਵੱਖਰਾ ਕਰਕੇ ਇੱਕ ਐਸੇ ਵਿਅਕਤੀ ਦੀ ਦੇ ਜੀਵਨ ਨੂੰ ਤੁਹਾਡੇ ਸਾਰਿਆਂ ਦੇ ਸਾਹਮਣੇ ਰੱਖਿਆ, ਜਿਹਦੇ ਬਾਰੇ ਦੱਸਣਾ ਵੀ ਜ਼ਰੂਰੀ ਸੀ ਤੇ ਜਿਹਦੇ ਤੋਂ ਆਉਣ ਵਾਲੀ ਪੀੜ੍ਹੀਆਂ ਨੇ ਸੇਧ ਲੈਣੀ ਵੀ ਉਹਨਾਂ ਦੇ ਲਈ ਜ਼ਰੂਰੀ ਹੈ। ਸੋ ਮੈਂ ਵਧਾਈ ਦਿੰਦਾ ਸਰਦਾਰ ਅਜਮੇਰ ਸਿੰਘ ਹੁਣਾਂ ਨੂੰ ਕਿ ਉਹਨਾਂ ਨੇ ਇਹ ਉਪਰਾਲਾ ਕਰਕੇ ਇੱਕ ਕਮੀ ਜਿਹੜੀ ਸੀ ਉਹ ਪੂਰੀ ਕੀਤੀ।